ਥਾਣਾ ਧਨੌਲਾ ਦੇ ਨਵ ਨਿਯੁਕਤ SHO ਜਗਜੀਤ ਸਿੰਘ ਘੁਮਾਣ ਨੇ ਅਹੁਦਾ ਸੰਭਾਲਿਆ ਹੈ ਤੇ ਉਹਨਾਂ ਨੇ ਪ੍ਰੈਸ ਮੀਟਿੰਗ ਕੀਤੀ ਹੈ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਸ਼ਹਿਰ ਦੇ ਕੀ ਮੁੱਦੇ ਨੇ, ਕੀ ਗੱਲਬਾਤ ਹੈ। ਸਤਿ ਸ਼੍ਰੀ ਅਕਾਲ ਸਰ, ਤੇ ਅੱਜ ਦੇ ਤੁਹਾਡਾ ਸਵਾਗਤ ਹੈ ਧਨੌਲਾ ਆਉਣ ਤੇ। ਕੀ ਮੁੱਦੇ ਨੇ ਸ਼ਹਿਰ ਦੇ ਸਰ, ਕੀ ਤੁਹਾਡੇ ਮਤਲਬ ਕਿ ਆਉਣ ਵਾਲੇ ਸਮੇਂ 'ਚ ਕੀ ਕੀ ਸ਼ਹਿਰ ਲਈ ਕਰਨਾ ਹੈ?
ਸਭ ਤੋਂ ਪਹਿਲਾਂ ਜੀ ਮੈਂ ਪ੍ਰੈਸ ਕਲੱਬ ਧਨੌਲਾ ਦਾ ਦਿਲੋਂ ਧੰਨਵਾਦ ਕਰਦਾ ਗਾ ਜੋ ਤੁਸੀਂ ਮੇਰੇ ਨਿੱਕੇ ਜਿਹੇ ਸੱਦੇ ਤੇ ਇੱਥੇ ਸਾਰੇ ਇਕੱਤਰ ਹੋਏ ਹੋਗੇ। ਅੱਜ ਮੈਂ ਕੱਲ੍ਹ ਇੱਥੇ ਅਹੁਦਾ ਸੰਭਾਲਿਆ ਹੈਗਾ ਥਾਣਾ ਧਨੌਲਾ ਦਾ, ਮਾਨਯੋਗ SSP ਸ੍ਰੀ ਸਰਫਰਾਜ਼ ਆਲਮ ਜੀ ਦੇ ਹੁਕਮਾਂ ਤਹਿਤ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਗਾ ਤੁਹਾਡੇ ਮਾਧਿਅਮ ਦੇ ਰਾਹੀਂ ਸ਼ਹਿਰ ਵਾਸੀਆਂ ਨੂੰ, ਤੇ ਮੈਂ ਜਦੋਂ ਇੱਥੋਂ ਲੰਘ ਕੇ ਆਇਆ ਕੱਲ੍ਹ ਪਰਸੋਂ, ਉਦੋਂ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ, ਸਕੂਟਰ ਮੋਟਰਸਾਈਕਲ ਲੱਗੇ ਸੀਗੇ। ਤੇ ਜੋ ਵਪਾਰ ਮੰਡਲ ਦੇ ਪ੍ਰਧਾਨ ਜੀ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਤਰੀਕੇ ਨਾਲ ਇਹ ਜਿਹੜੀ ਟ੍ਰੈਫਿਕ ਹੈ ਇਹਦਾ ਸੁਚਾਰੂ ਢੰਗ ਨਾਲ ਕੋਈ ਹੱਲ ਲੱਭੀਏ, ਤਾਂ ਜੋ ਜਿਹੜੀ ਆਮ ਪਬਲਿਕ ਆ ਉਹਨੂੰ ਕੋਈ ਪਰੇਸ਼ਾਨੀ ਨਾ ਆਵੇ। ਤੇ ਉਹਨਾਂ ਨੂੰ ਬੁਲਾ ਕੇ ਇੱਥੇ ਮੀਟਿੰਗ ਵੀ ਲਾਉਂਗਾ ਜੀ।
ਅੱਛਾ, ਵਪਾਰ ਮੰਡਲ ਨਾਲ ਮੀਟਿੰਗ ਲਵਾਂਗੇ ਜੀ?
ਹਾਂਜੀ।
ਤੇ ਉਦੋਂ ਬਾਅਦ ਹੋਰ ਕੋਈ ਆਪਣੇ ਨਸ਼ੇ ਸੰਬੰਧੀ ਜਾਂ ਕੋਈ ਹੋਰ ਕੀ ਗੱਲਬਾਤ ਹੈ ਜੀ?
ਨਸ਼ੇ ਸੰਬੰਧੀ ਇਹ ਹੈ ਜੀ, ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ, ਉਹਦੇ ਬਹੁਤ ਹੀ ਚੰਗੇ ਨਤੀਜੇ ਅਸਰਦਾਰ ਦੇਖਣ ਨੂੰ ਮਿਲੇ ਨੇਗੇ। ਜਿਹੜੇ ਨੌਜਵਾਨ ਸੀਗੇ ਉਹ ਦਾਖਲ ਵੀ ਹੋ ਰਹੇ ਨੇ ਆਪਣੀ ਮਰਜ਼ੀ ਨਾਲ। ਜੋ ਸਾਡੇ ਕੋਲੇ ਆਉਂਦੇ ਆ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਹਸਪਤਾਲ ਦੇ ਵਿੱਚ ਦਾਖਲ ਕਰਾਉਂਦੇ ਆਂਗੇ ਔਰ ਨਸ਼ੇ ਤੇ ਬਹੁਤ ਜ਼ਿਆਦਾ ਹੱਦ ਤੱਕ ਕਾਬੂ ਪਾ ਚੁੱਕੇ ਆਂਗੇ। ਫਿਰ ਵੀ ਮੈਂ ਥਾਣਾ ਧਨੌਲਾ ਦੇ ਏਰੀਏ ਦੇ ਵਿੱਚ ਜੋ ਕੋਈ ਸ਼ਰਾਰਤੀ ਅਨਸਰ ਨੇਗੇ, ਜੋ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸਖਤ ਤਾੜਨਾ ਕਰਦਾਗਾ ਵੀ ਆਪਦਾ ਬਾਜ਼ ਆ ਜਾਣ, ਨਹੀਂ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦੇ ਪਰਚੇ ਦੇ ਕੇ ਜੇਲ੍ਹਾਂ 'ਚ ਭੇਜਣ।
ਇੱਕ ਸਰ ਹੋਰ ਕੁਐਸਚਨ ਹੈਗਾ, ਜਿਹੜੇ ਬੁਲਟ ਤੇ ਪਟਾਕੇ ਪਾਉਂਦੇ ਨੇ।
ਪਟਾਕਿਆਂ ਵਾਲੇ ਵਾਸਤੇ ਵੀ ਕੱਲ੍ਹ ਮੈਂ ਇੱਥੇ ਨਾਕਾ ਲਾਇਆ ਸੀ ਧਨੌਲੇ ਬਾਜ਼ਾਰ ਦੇ ਵਿੱਚ, ਜੋ ਬਲੈਕ ਫਿਲਮਾਂ ਵੀ ਲਾਈਆਂ ਹੋਈਆਂ ਗੱਡੀਆਂ ਤੇ, ਉਹ ਵੀ ਅਸੀਂ ਉਤਰਵਾਈਆਂ ਗਈਆਂ। ਜਿਹੜਾ ਤੁਸੀਂ ਪਟਾਕਿਆਂ ਦੀ ਗੱਲ ਕਰਦੇ ਹੋ, ਇਹ ਬਹੁਤ ਹੀ ਸਵਾਲ ਤੁਹਾਡਾ ਵਧੀਆ ਹੈਗਾ, ਕਿਉਂਕਿ ਜੋ ਬਜ਼ੁਰਗ ਨੇਗੇ, ਬਜ਼ੁਰਗਾਂ ਦੇ ਕੋਲੇ ਕੁਝ ਇਹੋ ਜਿਹਾ ਕੋਈ ਹਰਕਤ ਕਰਦਾ ਤਾਂ ਹੋ ਸਕਦਾ ਵੀ ਕੋਈ ਅਟੈਕ, ਹਾਰਟ ਅਟੈਕ ਦਾ ਉਹ ਦਵਾ ਚੱਲਦੀ ਹੋਵੇ, ਉਹਨੂੰ ਕੋਈ ਦਿੱਕਤ ਆ ਜਾਵੇ। ਉਹਨਾਂ ਨੂੰ ਸਖਤ ਤਾੜਨਾ ਗੀ ਵੀ ਆਪਦੇ ਜਿਹੜੇ ਸਲੈਂਸਰ ਨੇ ਬਿਲਕੁਲ ਮੋਟੀਵੇਟ ਕੀਤੇ ਹੋਏ ਨੇ, ਉਹ ਥੱਲੇ ਉਤਰਵਾ ਦੇਣ, ਨਹੀਂ ਜੇ ਮੇਰੇ ਕੋਈ ਲਿਖ ਕੇ ਆ ਗਿਆ, ਮੈਂ ਤਾਂ ਸਖਤ ਕਾਰਵਾਈ ਕਰਾਂਗਾ।
ਸਰ, ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਜਿਵੇਂ ਕਈ ਲੋਕ ਘਬਰਾਉਂਦੇ ਨੇ ਥਾਣੇ 'ਚ ਆਉਂਦੇ ਹੋਏ, ਪਰੇਸ਼ਾਨੀ ਹੁੰਦੀ ਹੈ, ਤਾਂ ਉਹ ਤੁਹਾਡੇ ਨਾਲ ਆ ਕੇ ਸੰਪਰਕ ਕਰਨ।
ਨਹੀਂ ਨਹੀਂ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ ਜੀ। ਅੱਜ ਕੱਲ੍ਹ ਪੜ੍ਹਿਆ ਲਿਖਿਆ ਸਮਾਜ ਹੈਗਾ, ਅਸੀਂ ਵੀ ਉਹ ਸਮਾਜ ਦੇ ਵਿੱਚ ਹੀ ਆਉਂਦੇ ਆਂਗੇ। ਸਾਰਿਆਂ ਨੂੰ welcome ਹੈਗਾ। ਕੋਈ ਵੀ ਦੁੱਖ ਤਕਲੀਫ ਆ, ਦਿਨ ਰਾਤ ਮੇਰੇ ਕੋਲੇ ਆ ਸਕਦੇ ਨੇ। ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ। ਜੋ ਸੱਚਾਈ ਆ ਉਹ ਅਸੀਂ ਕਾਨੂੰਨ ਅਨੁਸਾਰ ਉਹ ਕਾਰਵਾਈ ਕਰਾਂਗੇ।